ਹਾਂਜੀ।
ਮੇਘਾਲਿਆ ਚ?
ਹਾਂਜੀ।
ਵਾਹ।
ਪਹਿਲੇ ਇੱਥੇ ਅੰਮ੍ਰਿਤਸਰ 'ਚ ਰਹਿ ਕੇ ਗਏ ਆ, ਹੁਣ ਛੇ ਮਹੀਨੇ ਹੋ ਗਏ ਉਹ ਮੇਘਾਲਿਆ ਉਹਨਾਂ ਦੀ ਟ੍ਰਾਂਸਫਰ ਹੋ ਗਈ ਆ।
Gurdas Maan ਵੀ ਪਹਿਲਾਂ ਬਿਜਲੀ ਬੋਰਡ ਦੇ ਕਰਮਚਾਰੀ ਸੀ, ਕੀ ਪਤਾ ਹੋਰ Gurdas Maan ਮਿਲ ਜਾਣ ਆਪਾਂ ਨੂੰ।
ਅੱਜ ਮੇਰੇ ਪਾਪਾ ਦਾ ਬਹੁਤ ਹੀ ਵੱਡਾ ਸੁਪਨਾ ਪੂਰਾ ਹੋਇਆ ਹੈ ਤੇ ਮੈਂ ਆਪਣੇ ਪਾਪਾ ਨੂੰ, ਪਿਤਾ ਜੀ ਨੂੰ ਘਰੇ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜੁਆਇਨਿੰਗ ਲੈਟਰ ਲੈਣ ਚੱਲਿਆ।
ਜੀ। ਕੀ ਗੱਲ, ਯਕੀਨ ਨਹੀਂ ਸੀ?
ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ ਚਾਰ ਬੇਟੀਆਂ ਹੈ, ਠੀਕ ਹੈ। ਉਹਨਾਂ ਦੇ ਵਿੱਚੋਂ ਅਸੀਂ ਤਿੰਨ ਭੈਣਾਂ ਅੱਜ ਜੌਬ ਕਰ ਰਹੀਆਂ ਤੇ ਅੱਜ ਤੀਸਰੀ ਬੇਟੀ ਮੈਂ ਹਾਂ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ। ਆਪਣੇ ਪਤੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਬਾਰਾਂ ਸਾਲ ਬਾਅਦ ਇੰਨੇ ਕੁ ਮੇਰੇ ਸੁਪਨੇ ਪੂਰੇ ਕਰ ਦਿੱਤੇ ਕਿ ਮੈਂ ਅੱਜ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਉਹਨਾਂ ਨੇ ਦੱਸਿਆ ਸੀ ਸਰ ਵੀ ਤੁਸੀਂ ਬਹੁਤ ਗਰੀਬੀ ਦੇਖੀ ਆ ਵੀ ਚੱਪਲਾਂ 'ਚ ਤੁਸੀਂ।
ਸੇਮ ਹੀ ਹੈ ਜਿਹੜਾ ਤੇਰਾ ਕੰਮ ਹੈ, ਦਸਵੀਂ ਸਕੂਲ ਸਰਕਾਰੀ ਸਕੂਲ ਚ, ਤੈਨੂੰ ਤਾਂ ਫਿਰ ਵੀ ਮੈਰੀਟੋਰੀਅਸ ਮਿਲ ਗਿਆ ਸੀ, ਤੇ ਗਿਆਰਵੀਂ ਬਾਰ੍ਹਵੀਂ ਕਾਲਜ ਚ ਸੁਨਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ।
ਹਾਂਜੀ ਸਰ। ਯੈਸ ਸਰ। ਹਾਂਜੀ ਸਰ, ਸਾਢੇ ਤਿੰਨ ਸੌ ਚੋਂ ਇਕੱਲੇ ਮੈਰੀਟੋਰੀਅਸ ਸਕੂਲ ਚੋਂ ਹੀ ਚਾਲੀ ਪੰਜਾਹ ਬੱਚੇ ਮੈਰਿਟ 'ਚ ਆ ਜਾਂਦੇ ਜੀ, ਤੇ ਇਸ ਕਰਕੇ ਉਹ ਟੀਚਰ ਹਜੇ ਵੀ ਆਪਣੇ ਰੈਗੂਲਰ ਹੋਣ ਲਈ ਸੰਘਰਸ਼ ਕਰ ਰਹੇ ਨੇ।
ਹੂੰ ਇੱਕ ਪੀਸੀਐਸ ਪੀਸੀਐਲ ਵੱਲੋਂ ਨਾ, ਜਿਵੇਂ ਕਾਲਜ ਦਾ ਇੱਕ ਮੈਗਜ਼ੀਨ ਨਿਕਲਦਾ ਹੁੰਦਾ, ਉਹਦੇ ਵਿੱਚ ਕੋਈ ਵੀ ਬੰਦਾ ਆਪਣੀ ਕਵਿਤਾ, ਆਪਣਾ ਗੀਤ, ਆਪਣੀ ਕਹਾਣੀ ਜਾਂ ਆਪਣਾ ਲੇਖ ਛਾਪ ਦਿੰਦਾ। ਇਦਾਂ ਵੀ ਤੁਸੀਂ ਸ਼ੁਰੂ ਕਰ ਲਓ, ਕਿੰਨੇ ਟੈਲੈਂਟਡ ਬੰਦੇ ਜਿਹੜੇ ਨੇ ਉਹ ਤੁਹਾਡੇ ਵਿੱਚ ਭਰਤੀ ਹੋ ਰਹੇ ਨੇ। Gurdas Maan ਵੀ ਪਹਿਲਾਂ ਬਿਜਲੀ ਬੋਰਡ ਦੇ ਕਰਮਚਾਰੀ ਸੀ, ਕੀ ਪਤਾ ਹੋਰ Gurdas Maan ਮਿਲ ਜਾਣ ਆਪਾਂ ਨੂੰ, ਠੀਕ ਹੈ ਨਾ? ਸੋ ਬਹੁਤ ਵਧੀਆ ਜੀ, ਧੰਨਵਾਦ, ਬਹੁਤ ਖੁਸ਼ੀ ਹੋਈ ਅੱਜ ਮੈਨੂੰ ਮਿਲ ਕੇ ਤੁਹਾਨੂੰ।
ਨਵੀਂ ਸ਼ੁਰੂਆਤ ਤੁਹਾਡੇ ਵਾਸਤੇ ਸੀਐਮ ਸਾਹਿਬ ਨੇ ਤੁਹਾਡਾ ਟੈਲੈਂਟ ਵੇਖ ਕੇ ਕਰਤੀ।
ਹੋਰ ਹੋਰ ਕੋਈ ਬੋਲਣਾ ਚਾਹੁੰਦਾ? ਉਹ ਉਧਰ ਹੱਥ ਖੜੇ, ਥੋੜਾ ਜਿਹਾ ਹੌਸਲਾ ਹੌਸਲਾ ਵੱਧ ਗਿਆ ਹੁਣ, ਹੌਸਲਾ ਵੱਧ ਗਿਆ।
ਹੋਰ ਕੋਈ ਬੱਚਾ? ਹੌਸਲਾ ਵੱਧ ਗਿਆ।
ਵਧੀਆ ਵਧੀਆ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਮੈਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਨਈਆਂਵਾਲਾ ਤੋਂ ਆਇਆ ਹਾਂ ਤੇ ਅੱਜ ਮੇਰੇ ਪਾਪਾ ਦਾ ਬਹੁਤ ਹੀ ਵੱਡਾ ਸੁਪਨਾ ਪੂਰਾ ਹੋਇਆ ਹੈ ਤੇ ਮੈਂ ਆਪਣੇ ਪਾਪਾ ਨੂੰ, ਪਿਤਾ ਜੀ ਨੂੰ ਘਰੇ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜੁਆਇਨਿੰਗ ਲੈਟਰ ਲੈਣ ਚੱਲਿਆ,
ਹੂੰ ਹੂੰ ਜੀ। ਕੀ ਗੱਲ, ਯਕੀਨ ਨਹੀਂ ਸੀ? ਦੱਸ ਕੇ ਕਿਉਂ ਨਹੀਂ ਆਇਆ?
ਕਿਉਂਕਿ ਸਿੱਧਾ ਘਰੇ ਜਾ ਕੇ ਸਰਪ੍ਰਾਈਜ਼ ਦੇਣਾ ਸਰ ਉਹਨਾਂ ਨੂੰ।
ਅੱਛਾ, ਸਰਪ੍ਰਾਈਜ਼ ਦੇਣਾ। ਅੱਛਾ,
ਹਾਂਜੀ, ਬਾਕੀ ਸਾਰੇ ਘਰੇ ਨੂੰ ਪਤਾ ਜੀ, ਮੰਮੀ ਨੂੰ ਵੀ ਪਤਾ, ਭੈਣ ਨੂੰ ਵੀ ਪਤਾ ਜੀ।
ਉਹਨਾਂ ਨੇ ਦੱਸਤਾ ਹੋਣਾ ਪੱਕਾ।
ਨਹੀਂ ਸਰ, ਹਜੇ ਨਹੀਂ ਦੱਸਿਆ।
ਨਹੀਂ, ਹੁਣ ਟੀਵੀ ਤੇ ਪਤਾ ਲੱਗ ਜਾਊਗਾ।
ਹਾਂਜੀ ਸਰ।
ਸਰਪ੍ਰਾਈਜ਼ ਤਾਂ ਤੇਰਾ ਖਤਮ ਹੋ ਜੂ ਤੇਰੇ ਜਾਂਦੇ ਤੱਕ।
ਹਾਂਜੀ ਸਰ। ਸਰ ਮੈਂ ਪਹਿਲੀ ਤੋਂ ਲੈ ਕੇ ਬੀਕਾਮ ਤੱਕ ਦੀ ਪੜ੍ਹਾਈ ਮੈਂ ਸਰਕਾਰੀ ਅਦਾਰਿਆਂ 'ਚ ਕੀਤੀ ਹੈ। ਪਿੰਡ ਦਸਵੀਂ ਤੱਕ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਿਆ ਗਾ।
ਹੂੰ
ਪਲੱਸ ਵਨ ਪਲੱਸ ਟੂ ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਕੀਤੀ ਹੈ, ਜੋ ਪੰਜਾਬ ਸਰਕਾਰੀ ਚਲਾ ਰਹੀ ਹੈ, ਬਹੁਤ ਵਧੀਆ।
ਹੂੰ
ਤੇ ਜਿਹੜੀ ਮੈਂ ਬੀਕਾਮ ਕੀਤੀ ਸਰ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਤੋਂ ਕੀਤੀ ਹੈ। ਉੱਥੇ ਸਾਡੇ ਕਮਰਸ ਦੇ ਪ੍ਰੋਫੈਸਰ ਸੀਗੇ ਐਚਓਡੀ Rashpal Singh Sidhu sir.
ਹੂੰ
Sir ਉਹਨਾਂ ਨੇ ਦੋ ਹਜ਼ਾਰ ਬਾਈ 'ਚ ਸਾਨੂੰ ਦੱਸਿਆ ਸੀ ਜਨਵਰੀ ਫਰਵਰੀ 'ਚ ਕਿ ਮੈਂ ਸ਼੍ਰੀ ਮੁੱਖ ਮੰਤਰੀ ਜੀ ਦਾ ਵੀ ਟੀਚਰ ਰਿਹਾਗਾ।
ਪੰਜਾਬੀ ਵਾਲੇ
ਨਹੀਂ ਸਰ, ਕਮਰਸ ਦੇ ਸਨ ਸਰ ਉਹ, ਰਸ਼ਪਾਲ ਸਿੰਘ ਸਿੱਧੂ ਸਰ।
ਕਮਰਸ ਦੇ ਕੀ ਨਾਮ ਸੀਗਾ? ਰਸ਼ਪਾਲ ਸਿੰਘ, ਸੁਨਾਮ ਕਾਲਜ ਪੜਾਉਂਦੇ।
ਹਾਂਜੀ ਸਰ, ਉਹਨਾਂ ਨੇ ਦੱਸਿਆ ਸੀਗਾ ਵੀ ਔਰ ਤੁਸੀਂ ਐਮਪੀ ਸੀਗੇ ਸਰ, ਜਦੋਂ ਉਹਨਾਂ ਨੇ ਦੱਸਿਆ।
ਨਹੀਂ, ਐਮਪੀ ਵੇਲੇ ਥੋੜੀ ਪੜਿਆ ਮੈਂ।
ਪਰ ਉਹ ਤੋਂ ਪਹਿਲਾਂ ਪੜ੍ਹਾਉਂਦੇ ਸੀ, ਮੈਨੂੰ ਪਤਾ ਹੈ।
ਹਾਂਜੀ, ਉਹਨਾਂ ਨੇ ਦੱਸਿਆ ਸੀ ਸਰ ਵੀ ਤੁਸੀਂ ਬਹੁਤ ਗਰੀਬੀ ਦੇਖੀ ਆ, ਵੀ ਚੱਪਲਾਂ 'ਚ ਤੁਸੀਂ।
ਸੇਮ ਹੀ ਹੈ ਜਿਹੜਾ ਤੇਰਾ ਕੰਮ ਹੈ, ਦਸਵੀਂ ਸਕੂਲ ਸਰਕਾਰੀ ਸਕੂਲ ਚ, ਤੈਨੂੰ ਤਾਂ ਫਿਰ ਵੀ ਮੈਰੀਟੋਰੀਅਸ ਮਿਲ ਗਿਆ ਸੀ, ਤੇ ਗਿਆਰਵੀਂ ਬਾਰ੍ਹਵੀਂ ਕਾਲਜ ਚ ਸੁਨਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ, ਉੱਥੇ ਉੱਥੋਂ ਹੀ ਬੀਕਾਮ ਫਿਰ।
ਹਾਂਜੀ ਹਾਂਜੀ ਸਰ। ਯੈਸ ਸਰ। ਹਾਂਜੀ ਸਰ, ਅੱਜ ਵੀ ਬਹੁਤ ਮਾਣ ਹੁੰਦਾ ਸਰ। ਹਾਂਜੀ ਸਰ, ਅੱਜ ਵੀ ਬਹੁਤ ਮਾਣ ਹੁੰਦਾ ਜਦੋਂ ਸੋਚਦੇ ਹਾਂ ਵੀ ਸਾਨੂੰ ਉਸ ਟੀਚਰਾਂ ਨੇ ਪੜ੍ਹਾਇਆ ਜਿਨ੍ਹਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਪੜ੍ਹਾਇਆ ਹੋਇਆ। ਤੇ ਇਸ ਕਰਕੇ ਸਰ ਮੇਰੀ ਇੱਕ ਬੇਨਤੀ ਹੈ ਕਿ ਮੈਂ ਮੈਰੀਟੋਰੀਅਸ ਸਕੂਲ 'ਚ ਪੜ੍ਹਿਆਗਾ। ਉੱਥੇ ਪੰਜਾਬ 'ਚ ਟੋਟਲ ਦਸ ਮੈਰੀਟੋਰੀਅਸ ਸਕੂਲ ਨੇ। ਦਸ ਦੇ ਵਿੱਚੋਂ ਬਾਰ੍ਹਵੀਂ 'ਚ ਪੰਤਾਲੀ ਸੌ ਬੱਚਾ ਉੱਥੋਂ ਪਾਸ ਹੁੰਦਾ ਹੈਗਾ ਤੇ ਪੂਰੇ ਪੰਜਾਬ 'ਚ ਬਾਰਾਂ ਹਜ਼ਾਰ ਲਗਭਗ ਸਰਕਾਰੀ ਸਕੂਲ ਨੇ ਪੀਐਸਈਬੀ ਦੇ ਅੰਡਰ, ਜਿਨ੍ਹਾਂ 'ਚੋਂ ਸਾਢੇ ਤਿੰਨ ਸੌ ਮੈਰਿਟ 'ਚ ਆਉਂਦੇ ਬੱਚੇ।
ਹੂੰ
ਸਾਢੇ ਤਿੰਨ ਸੌ ਚੋਂ ਇਕੱਲੇ ਮੈਰੀਟੋਰੀਅਸ ਸਕੂਲ 'ਚੋਂ ਹੀ ਚਾਲੀ ਪੰਜਾਹ ਬੱਚੇ ਮੈਰਿਟ 'ਚ ਆ ਜਾਂਦੇ ਜੀ।
ਹੂੰ
ਤੇ ਇਸ ਕਰਕੇ ਉਹ ਟੀਚਰ ਹਜੇ ਵੀ ਆਪਣੇ ਰੈਗੂਲਰ ਹੋਣ ਲਈ ਸੰਘਰਸ਼ ਕਰ ਰਹੇ ਨੇ ਤੇ ਮੇਰੀ ਇਹੀ ਬੇਨਤੀ ਹੈ ਕਿ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ ਤੇ ਇੱਕ ਕੰਪਿਊਟਰ ਟੀਚਰ ਨੇ ਸਰਕਾਰੀ ਸਕੂਲਾਂ ਦੇ ਜੀ,
ਹੂੰ ਕੋਈ ਗੱਲ ਜੀ। ਜੀ ਕੰਪਿਊਟਰ ਟੀਚਰਾਂ ਦੇ ਸਾਡੇ ਕੋਲੇ ਆਇਆ ਹੋਇਆ, ਕੋ ਪੀਆਈਐਲ ਪਈ ਹੋਈ ਹੈ, ਕੋਈ ਹਾਈ ਕੋਰਟਾਂ 'ਚ ਨੇ ਕੇਸ।
ਕਿਉਂਕਿ ਉਹਨਾਂ ਨੇ ਅੱਜ।
ਮੇਰੇ ਵੱਲੋਂ ਮੇਰੇ ਵੱਲੋਂ ਕਦੇ ਕੋਈ ਕਮੀ ਨਹੀਂ, ਕਿਉਂਕਿ ਜਿਹੜੇ ਥੱਲੋਂ ਆਏ ਹੁੰਦੇ ਨੇ ਉਹਨੂੰ ਪਤਾ ਹੁੰਦਾ ਕਿ ਟੀਚਰ ਜਿਹੜਾ ਹੈ, ਮੈਂ ਖੁਦ ਟੀਚਰ ਦਾ ਬੇਟਾ, ਕਿ ਟੀਚਰਾਂ ਦੀ ਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਨੇਸ਼ਨ ਬਿਲਡਰ। ਜੇ ਕੌਮ ਦੇ ਨਿਰਮਾਤਾ ਆਪਣੇ ਭਵਿੱਖ ਵਾਸਤੇ ਹੀ ਚਿੰਤਤ ਰਹਿਣਗੇ, ਫਿਰ ਉਹ ਲੋਕਾਂ ਦੇ ਬੱਚਿਆਂ ਦਾ ਭਵਿੱਖ ਕਿਵੇਂ ਬਣਾ ਸਕਣਗੇ?
ਹਾਂਜੀ,
ਕੋਈ ਗੱਲ ਨਹੀਂ, ਉਹਦੇ ਵਾਸਤੇ ਬੈਸਟ ਐਫਰਟਸ ਕਰ ਰਹੇ ਹਾਂ ਅਸੀਂ।
ਸਭ ਤੋਂ ਇੱਥੇ ਮੈਂ ਅੱਜ ਇਸ ਕਰਕੇ ਖੜਾ ਹਾਂ, ਸਭ ਤੋਂ ਪਹਿਲਾਂ ਮੇਰੇ ਮਾਤਾ ਪਿਤਾ ਦਾ ਧੰਨਵਾਦ ਜੀ, ਉਸ ਤੋਂ ਬਾਅਦ ਮੇਰੇ ਜਿਹੜੇ ਟੀਚਰ ਸੀਗੇ ਉਹਨਾਂ ਦਾ, ਤੇ ਤੀਜੇ ਨੰਬਰ ਤੇ ਸਰ ਤੁਹਾਡਾ। ਪਹਿਲਾਂ ਕਦੇ ਮੈਂ ਪੋਸਟਾਂ ਵੀ ਨਹੀਂ ਸੁਣੀਆਂ ਸੀ ਜਿਹੜੀਆਂ ਜਿਹੜੀਆਂ ਹੁਣ ਨਿਕਲ ਰਹੀਆਂ ਨੇ।
ਧੰਨਵਾਦ। ਅਸੀਂ ਆਪਣੇ, ਮੇਰਾ ਨਾਮ ਪੂਨਮ ਰਾਣੀ ਹੈ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਗੁਰੂ ਹਰਸਹਾਏ ਤੋਂ। ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ ਚਾਰ ਬੇਟੀਆਂ ਹੈ, ਠੀਕ ਹੈ। ਉਹਨਾਂ ਦੇ ਵਿੱਚੋਂ ਅਸੀਂ ਤਿੰਨ ਭੈਣਾਂ ਅੱਜ ਜੌਬ ਕਰ ਰਹੀਆਂ ਤੇ ਅੱਜ ਤੀਸਰੀ ਬੇਟੀ ਮੈਂ ਹਾਂ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ। ਸਰ, ਮੇਰੇ ਫਾਦਰ ਸਾਹਿਬ ਜੀ, ਸਾਡੇ ਪਿੰਡ ਵਿੱਚ ਅਸੀਂ ਸਭ ਤੋਂ ਪਹਿਲਾਂ ਮੇਰੀਆਂ ਦੋ ਸਿਸਟਰ ਸੀ ਜਿਨ੍ਹਾਂ ਨੇ ਪਹਿਲਾਂ ਜੌਬ ਕੀਤੀ ਆ ਬੀਐਸ ਬੀਐਸਐਫ ਵਿੱਚ, ਤੇ ਅੱਜ ਤੀਸਰੀ ਲੜਕੀ ਮੈਂ ਆ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਆਈ ਹਾਂ। ਮੈਂ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਬਾਰਾਂ ਸਾਲ ਬਾਅਦ ਇੰਨੇ ਕੁ ਮੇਰੇ ਸੁਪਨੇ ਪੂਰੇ ਕਰ ਦਿੱਤੇ ਕਿ ਮੈਂ ਅੱਜ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਹਰ ਕਿਸੇ ਨੂੰ ਇੰਨੇ ਹੀ ਵਧੀਆ ਫਾਦਰ ਔਰ ਪਤੀ ਮਿਲਣ ਕਿ ਸਾਰੀਆਂ ਲੜਕੀਆਂ ਆਪਣੇ ਆਪਣੇ ਸੁਪਨੇ ਪੂਰੇ ਕਰ ਸਕਣ ਜੀ।
ਤੁਹਾਡੀਆਂ ਤੁਹਾਡੀਆਂ ਦੋ ਭੈਣਾਂ ਬੀਐਸਐਫ ਚ ਨੇ?
ਧੰਨਵਾਦ। ਹਾਂਜੀ ਸਰ।
ਕਿੱਥੇ?
ਸਰ, ਉਹਨਾਂ ਦੀ ਡਿਊਟੀ ਮੇਘਾਲਿਆ ਹੈ ਜੀ।
ਅੱਛਾ, ਮੇਘਾਲਿਆ ਚ।
ਹਾਂਜੀ ਹਾਂਜੀ, ਪਹਿਲੇ ਇੱਥੇ ਅੰਮ੍ਰਿਤਸਰ 'ਚ ਰਹਿ ਕੇ ਗਏ ਆ, ਹੁਣ ਛੇ ਮਹੀਨੇ ਹੋ ਗਏ ਉਹ ਮੇਘਾਲਿਆ ਉਹਨਾਂ ਦੀ ਟ੍ਰਾਂਸਫਰ ਹੋ ਗਈ ਆ।
ਵਾਹ, Gurdas Maan ਵੀ ਪਹਿਲਾਂ ਬਿਜਲੀ ਬੋਰਡ ਦੇ ਕਰਮਚਾਰੀ ਸੀ। ਕੀ ਪਤਾ ਹੋਰ Gurdas Maan ਮਿਲ ਜਾਣ ਆਪਾਂ ਨੂੰ।
ਅੱਜ ਮੇਰੇ ਪਾਪਾ ਦਾ ਬਹੁਤ ਹੀ ਵੱਡਾ ਸੁਪਨਾ ਪੂਰਾ ਹੋਇਆ ਹੈ ਤੇ ਮੈਂ ਆਪਣੇ ਪਾਪਾ ਨੂੰ, ਪਿਤਾ ਜੀ ਨੂੰ ਘਰੇ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜੁਆਇਨਿੰਗ ਲੈਟਰ ਲੈਣ ਚੱਲਿਆ।
ਜੀ। ਕੀ ਗੱਲ, ਯਕੀਨ ਨਹੀਂ ਸੀ?
ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ ਚਾਰ ਬੇਟੀਆਂ ਹੈ, ਠੀਕ ਹੈ। ਉਹਨਾਂ ਦੇ ਵਿੱਚੋਂ ਅਸੀਂ ਤਿੰਨ ਭੈਣਾਂ ਅੱਜ ਜੌਬ ਕਰ ਰਹੀਆਂ ਤੇ ਅੱਜ ਤੀਸਰੀ ਬੇਟੀ ਮੈਂ ਹਾਂ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ। ਆਪਣੇ ਪਤੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਬਾਰਾਂ ਸਾਲ ਬਾਅਦ ਇੰਨੇ ਕੁ ਮੇਰੇ ਸੁਪਨੇ ਪੂਰੇ ਕਰ ਦਿੱਤੇ ਕਿ ਮੈਂ ਅੱਜ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਉਹਨਾਂ ਨੇ ਦੱਸਿਆ ਸੀ ਸਰ ਵੀ ਤੁਸੀਂ ਬਹੁਤ ਗਰੀਬੀ ਦੇਖੀ ਆ ਵੀ ਚੱਪਲਾਂ 'ਚ ਤੁਸੀਂ।
ਸੇਮ ਹੀ ਹੈ ਜਿਹੜਾ ਤੇਰਾ ਕੰਮ ਹੈ। ਦਸਵੀਂ ਸਕੂਲ ਸਰਕਾਰੀ ਸਕੂਲ ਚ ਤੈਨੂੰ ਤਾਂ ਫਿਰ ਵੀ ਮੈਰੀਟੋਰੀਅਸ ਮਿਲ ਗਿਆ ਸੀ, ਤੇ ਗਿਆਰਵੀਂ ਬਾਰ੍ਹਵੀਂ ਕਾਲਜ ਚ ਸੁਨਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ।
ਹਾਂਜੀ ਸਰ। ਯੈਸ ਸਰ। ਹਾਂਜੀ ਸਰ, ਸਾਢੇ ਤਿੰਨ ਸੌ ਚੋਂ ਇਕੱਲੇ ਮੈਰੀਟੋਰੀਅਸ ਸਕੂਲ ਚੋਂ ਹੀ ਚਾਲੀ ਪੰਜਾਹ ਬੱਚੇ ਮੈਰਿਟ 'ਚ ਆ ਜਾਂਦੇ ਜੀ, ਤੇ ਇਸ ਕਰਕੇ ਉਹ ਟੀਚਰ ਹਜੇ ਵੀ ਆਪਣੇ ਰੈਗੂਲਰ ਹੋਣ ਲਈ ਸੰਘਰਸ਼ ਕਰ ਰਹੇ ਨੇ।
ਹੂੰ ਇੱਕ ਪੀਸੀਐਸ ਪੀਸੀਐਲ ਵੱਲੋਂ ਨਾ, ਜਿਵੇਂ ਕਾਲਜ ਦਾ ਇੱਕ ਮੈਗਜ਼ੀਨ ਨਿਕਲਦਾ ਹੁੰਦਾ, ਉਹਦੇ ਵਿੱਚ ਕੋਈ ਵੀ ਬੰਦਾ ਆਪਣੀ ਕਵਿਤਾ, ਆਪਣਾ ਗੀਤ, ਆਪਣੀ ਕਹਾਣੀ ਜਾਂ ਆਪਣਾ ਲੇਖ ਛਾਪ ਦਿੰਦਾ। ਇਦਾਂ ਵੀ ਤੁਸੀਂ ਸ਼ੁਰੂ ਕਰ ਲਓ, ਕਿੰਨੇ ਟੈਲੈਂਟਡ ਬੰਦੇ ਜਿਹੜੇ ਨੇ ਉਹ ਤੁਹਾਡੇ ਵਿੱਚ ਭਰਤੀ ਹੋ ਰਹੇ ਨੇ। Gurdas Maan ਵੀ ਪਹਿਲਾਂ ਬਿਜਲੀ ਬੋਰਡ ਦੇ ਕਰਮਚਾਰੀ ਸੀ। ਕੀ ਪਤਾ ਹੋਰ Gurdas Maan ਮਿਲ ਜਾਣ ਆਪਾਂ ਨੂੰ, ਠੀਕ ਹੈ ਨਾ? ਸੋ ਬਹੁਤ ਵਧੀਆ ਜੀ, ਧੰਨਵਾਦ। ਬਹੁਤ ਖੁਸ਼ੀ ਹੋਈ ਅੱਜ ਮੈਨੂੰ ਮਿਲ ਕੇ ਤੁਹਾਨੂੰ।
ਨਵੀਂ ਸ਼ੁਰੂਆਤ ਤੁਹਾਡੇ ਵਾਸਤੇ ਸੀਐਮ ਸਾਹਿਬ ਨੇ ਤੁਹਾਡਾ ਟੈਲੈਂਟ ਵੇਖ ਕੇ ਕਰਤੀ।
ਹੋਰ ਹੋਰ ਕੋਈ ਬੋਲਣਾ ਚਾਹੁੰਦਾ? ਉਹ ਉਧਰ ਹੱਥ ਖੜੇ, ਥੋੜਾ ਜਿਹਾ ਹੌਸਲਾ ਹੌਸਲਾ ਵੱਧ ਗਿਆ ਹੁਣ, ਹੌਸਲਾ ਵੱਧ ਗਿਆ।
ਹੋਰ ਕੋਈ ਬੱਚਾ? ਹੌਸਲਾ ਵੱਧ ਗਿਆ।
ਵਧੀਆ ਵਧੀਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਸਤਿ ਸ਼੍ਰੀ ਅਕਾਲ।
ਸਰ ਸਤਿ ਸ਼੍ਰੀ ਅਕਾਲ ਜੀ। ਸਰ ਮੈਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਨਈਆਂ ਵਾਲਾ ਤੋਂ ਆਇਆ ਹਾਂ ਤੇ ਅੱਜ ਮੇਰੇ ਪਾਪਾ ਦਾ ਬਹੁਤ ਹੀ ਵੱਡਾ ਸੁਪਨਾ ਪੂਰਾ ਹੋਇਆ ਹੈ ਤੇ ਮੈਂ ਆਪਣੇ ਪਾਪਾ ਨੂੰ, ਪਿਤਾ ਜੀ ਨੂੰ ਘਰੇ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜੁਆਇਨਿੰਗ ਲੈਟਰ ਲੈਣ ਚੱਲਿਆ,
ਹੂੰ ਹੂੰ ਜੀ। ਕੀ ਗੱਲ, ਯਕੀਨ ਨਹੀਂ ਸੀ? ਦੱਸ ਕੇ ਕਿਉਂ ਨਹੀਂ ਆਇਆ?
ਕਿਉਂਕਿ ਸਿੱਧਾ ਘਰੇ ਜਾ ਕੇ ਸਰਪ੍ਰਾਈਜ਼ ਦੇਣਾ ਸਰ ਉਹਨਾਂ ਨੂੰ।
ਅੱਛਾ, ਸਰਪ੍ਰਾਈਜ਼ ਦੇਣਾ। ਅੱਛਾ,
ਹਾਂਜੀ, ਬਾਕੀ ਸਾਰੇ ਘਰੇ ਨੂੰ ਪਤਾ ਜੀ, ਮੰਮੀ ਨੂੰ ਵੀ ਪਤਾ, ਭੈਣ ਨੂੰ ਵੀ ਪਤਾ ਜੀ।
ਉਹਨਾਂ ਨੇ ਦੱਸਤਾ ਹੋਣਾ ਪੱਕਾ।
ਨਹੀਂ ਸਰ, ਹਜੇ ਨਹੀਂ ਦੱਸਿਆ।
ਨਹੀਂ, ਹੁਣ ਟੀਵੀ ਤੇ ਪਤਾ ਲੱਗ ਜਾਊਗਾ।
ਹਾਂਜੀ ਸਰ।
ਸਰਪ੍ਰਾਈਜ਼ ਤਾਂ ਤੇਰਾ ਖਤਮ ਹੋ ਜੂ ਤੇਰੇ ਜਾਂਦੇ ਤੱਕ।
ਹਾਂਜੀ ਸਰ। ਸਰ ਮੈਂ ਪਹਿਲੀ ਤੋਂ ਲੈ ਕੇ ਬੀਕਾਮ ਤੱਕ ਦੀ ਪੜ੍ਹਾਈ ਮੈਂ ਸਰਕਾਰੀ ਅਦਾਰਿਆਂ 'ਚ ਕੀਤੀ ਹੈ। ਪਿੰਡ ਦਸਵੀਂ ਤੱਕ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਿਆ ਗਾ।
ਹੂੰ
ਪਲੱਸ ਵਨ ਪਲੱਸ ਟੂ ਮੈਂ ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਕੀਤੀ ਹੈ, ਜੋ ਪੰਜਾਬ ਸਰਕਾਰੀ ਚਲਾ ਰਹੀ ਹੈ, ਬਹੁਤ ਵਧੀਆ।
ਹੂੰ
ਤੇ ਜਿਹੜੀ ਮੈਂ ਬੀਕਾਮ ਕੀਤੀ ਸਰ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਤੋਂ ਕੀਤੀ ਹੈ। ਉੱਥੇ ਸਾਡੇ ਕਮਰਸ ਦੇ ਪ੍ਰੋਫੈਸਰ ਸੀਗੇ ਐਚਓਡੀ Rashpal Singh Sidhu sir.
ਹੂੰ
Sir ਉਹਨਾਂ ਨੇ ਦੋ ਹਜ਼ਾਰ ਬਾਈ 'ਚ ਸਾਨੂੰ ਦੱਸਿਆ ਸੀ ਜਨਵਰੀ ਫਰਵਰੀ 'ਚ ਕਿ ਮੈਂ ਸ਼੍ਰੀ ਮੁੱਖ ਮੰਤਰੀ ਜੀ ਦਾ ਵੀ ਟੀਚਰ ਰਿਹਾਂਗਾ।
ਪੰਜਾਬੀ ਵਾਲੇ
ਨਹੀਂ ਸਰ, ਕਮਰਸ ਦੇ ਸਨ ਸਰ ਉਹ, ਰਸ਼ਪਾਲ ਸਿੰਘ ਸਿੱਧੂ ਸਰ।
ਕਮਰਸ ਦੇ ਕੀ ਨਾਮ ਸੀਗਾ? ਰਸ਼ਪਾਲ ਸਿੰਘ, ਸੁਨਾਮ ਕਾਲਜ ਪੜਾਉਂਦੇ।
ਹਾਂਜੀ ਸਰ, ਉਹਨਾਂ ਨੇ ਦੱਸਿਆ ਸੀਗਾ ਵੀ ਔਰ ਤੁਸੀਂ ਐਮਪੀ ਸੀਗੇ ਸਰ, ਜਦੋਂ ਉਹਨਾਂ ਨੇ ਦੱਸਿਆ।
ਨਹੀਂ, ਐਮਪੀ ਵੇਲੇ ਥੋੜੀ ਪੜਿਆ ਮੈਂ।
ਪਰ ਉਹ ਤੋਂ ਪਹਿਲਾਂ ਪੜ੍ਹਾਉਂਦੇ ਸੀ, ਮੈਨੂੰ ਪਤਾ ਹੈ।
ਹਾਂਜੀ, ਉਹਨਾਂ ਨੇ ਦੱਸਿਆ ਸੀ ਸਰ ਵੀ ਤੁਸੀਂ ਬਹੁਤ ਗਰੀਬੀ ਦੇਖੀ ਆ, ਵੀ ਚੱਪਲਾਂ 'ਚ ਤੁਸੀਂ।
ਸੇਮ ਹੀ ਹੈ ਜਿਹੜਾ ਤੇਰਾ ਕੰਮ ਹੈ, ਦਸਵੀਂ ਸਕੂਲ ਸਰਕਾਰੀ ਸਕੂਲ ਚ, ਤੈਨੂੰ ਤਾਂ ਫਿਰ ਵੀ ਮੈਰੀਟੋਰੀਅਸ ਮਿਲ ਗਿਆ ਸੀ, ਤੇ ਗਿਆਰਵੀਂ ਬਾਰ੍ਹਵੀਂ ਕਾਲਜ ਚ ਸੁਨਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ, ਉੱਥੋਂ ਹੀ ਉੱਥੋਂ ਹੀ ਬੀਕਾਮ ਫਿਰ।
ਹਾਂ ਹਾਂਜੀ ਸਰ। ਯੈਸ ਸਰ। ਹਾਂਜੀ ਸਰ, ਅੱਜ ਵੀ ਬਹੁਤ ਮਾਣ ਹੁੰਦਾ ਸਰ। ਹਾਂਜੀ ਸਰ, ਅੱਜ ਵੀ ਬਹੁਤ ਮਾਣ ਹੁੰਦਾ ਜਦੋਂ ਸੋਚਦੇ ਹਾਂ ਵੀ ਸਾਨੂੰ ਉਸ ਟੀਚਰਾਂ ਨੇ ਪੜ੍ਹਾਇਆ ਜਿਨ੍ਹਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਪੜ੍ਹਾਇਆ ਹੋਇਆ। ਤੇ ਇਸ ਕਰਕੇ ਸਰ ਮੇਰੀ ਇੱਕ ਬੇਨਤੀ ਹੈ ਕਿ ਮੈਂ ਮੈਰੀਟੋਰੀਅਸ ਸਕੂਲ 'ਚ ਪੜ੍ਹਿਆ ਗਾ। ਉੱਥੇ ਪੰਜਾਬ 'ਚ ਟੋਟਲ ਦਸ ਮੈਰੀਟੋਰੀਅਸ ਸਕੂਲ ਨੇ। ਦਸ ਦੇ ਵਿੱਚੋਂ ਬਾਰ੍ਹਵੀਂ 'ਚ ਪੰਤਾਲੀ ਸੌ ਬੱਚਾ ਉੱਥੋਂ ਪਾਸ ਹੁੰਦਾ ਹੈਗਾ ਤੇ ਪੂਰੇ ਪੰਜਾਬ 'ਚ ਬਾਰਾਂ ਹਜ਼ਾਰ ਲਗਭਗ ਸਰਕਾਰੀ ਸਕੂਲ ਨੇ ਪੀਐਸਈਬੀ ਦੇ ਅੰਡਰ, ਜਿਨ੍ਹਾਂ 'ਚੋਂ ਸਾਢੇ ਤਿੰਨ ਸੌ ਮੈਰਿਟ 'ਚ ਆਉਂਦੇ ਬੱਚੇ।
ਹੂੰ
ਸਾਢੇ ਤਿੰਨ ਸੌ 'ਚੋਂ ਇਕੱਲੇ ਮੈਰੀਟੋਰੀਅਸ ਸਕੂਲ 'ਚੋਂ ਹੀ ਚਾਲੀ ਪੰਜਾਹ ਬੱਚੇ ਮੈਰਿਟ 'ਚ ਆ ਜਾਂਦੇ ਜੀ।
ਹੂੰ
ਤੇ ਇਸ ਕਰਕੇ ਉਹ ਟੀਚਰ ਹਜੇ ਵੀ ਆਪਣੇ ਰੈਗੂਲਰ ਹੋਣ ਲਈ ਸੰਘਰਸ਼ ਕਰ ਰਹੇ ਨੇ ਤੇ ਮੇਰੀ ਇਹੀ ਬੇਨਤੀ ਹੈ ਕਿ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ ਤੇ ਇੱਕ ਕੰਪਿਊਟਰ ਟੀਚਰ ਨੇ ਸਰਕਾਰੀ ਸਕੂਲਾਂ ਦੇ ਜੀ,
ਹੂੰ ਕੋਈ ਗੱਲ ਜੀ ਜੀ ਕੰਪਿਊਟਰ ਟੀਚਰਾਂ ਦੇ ਸਾਡੇ ਕੋਲੇ ਆਇਆ ਹੋਇਆ, ਕੋ ਪੀਆਈਐਲ ਪਈ ਹੋਈ ਹੈ, ਕੋਈ ਹਾਈ ਕੋਰਟਾਂ 'ਚ ਨੇ ਕੇਸ।
ਕਿਉਂਕਿ ਉਹਨਾਂ ਨੇ ਅੱਜ।
ਮੇਰੇ ਵੱਲੋਂ ਮੇਰੇ ਵੱਲੋਂ ਕਦੇ ਕੋਈ ਕਮੀ ਨਹੀਂ, ਕਿਉਂਕਿ ਜਿਹੜੇ ਥੱਲੋਂ ਆਏ ਹੁੰਦੇ ਨੇ ਉਹਨੂੰ ਪਤਾ ਹੁੰਦਾ ਕਿ ਟੀਚਰ ਜਿਹੜਾ ਹੈ, ਮੈਂ ਖੁਦ ਟੀਚਰ ਦਾ ਬੇਟਾ, ਕਿ ਟੀਚਰਾਂ ਦੀ ਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਨੇਸ਼ਨ ਬਿਲਡਰ। ਜੇ ਕੌਮ ਦੇ ਨਿਰਮਾਤਾ ਆਪਣੇ ਭਵਿੱਖ ਵਾਸਤੇ ਹੀ ਚਿੰਤਤ ਰਹਿਣਗੇ, ਫਿਰ ਉਹ ਲੋਕਾਂ ਦੇ ਬੱਚਿਆਂ ਦਾ ਭਵਿੱਖ ਕਿਵੇਂ ਬਣਾ ਸਕਣਗੇ?
ਹਾਂਜੀ,
ਕੋਈ ਗੱਲ ਨਹੀਂ, ਉਹਦੇ ਵਾਸਤੇ ਬੈਸਟ ਐਫਰਟਸ ਕਰ ਰਹੇ ਹਾਂ ਅਸੀਂ।
ਸਭ ਤੋਂ ਇੱਥੇ ਮੈਂ ਅੱਜ ਇਸ ਕਰਕੇ ਖੜਾ ਹਾਂ, ਸਭ ਤੋਂ ਪਹਿਲਾਂ ਮੇਰੇ ਮਾਤਾ ਪਿਤਾ ਦਾ ਧੰਨਵਾਦ ਜੀ, ਉਸ ਤੋਂ ਬਾਅਦ ਮੇਰੇ ਜਿਹੜੇ ਟੀਚਰ ਸੀਗੇ ਉਹਨਾਂ ਦਾ, ਤੇ ਤੀਜੇ ਨੰਬਰ ਤੇ ਸਰ ਤੁਹਾਡਾ। ਪਹਿਲਾਂ ਕਦੇ ਮੈਂ ਪੋਸਟਾਂ ਵੀ ਨਹੀਂ ਸੁਣੀਆਂ ਸੀ ਜਿਹੜੀਆਂ ਜਿਹੜੀਆਂ ਹੁਣ ਨਿਕਲ ਰਹੀਆਂ ਨੇ।
ਧੰਨਵਾਦ। ਅਸੀਂ ਆਪਣੇ, ਮੇਰਾ ਨਾਮ ਪੂਨਮ ਰਾਣੀ ਹੈ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਗੁਰੂ ਹਰਸਹਾਏ ਤੋਂ। ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ ਚਾਰ ਬੇਟੀਆਂ ਹੈ, ਠੀਕ ਹੈ। ਉਹਨਾਂ ਦੇ ਵਿੱਚੋਂ ਅਸੀਂ ਤਿੰਨ ਭੈਣਾਂ ਅੱਜ ਜੌਬ ਕਰ ਰਹੀਆਂ ਤੇ ਅੱਜ ਤੀਸਰੀ ਬੇਟੀ ਮੈਂ ਹਾਂ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ। ਸਰ, ਮੇਰੇ ਫਾਦਰ ਸਾਹਿਬ ਜੀ, ਸਾਡੇ ਪਿੰਡ ਵਿੱਚ ਅਸੀਂ ਸਭ ਤੋਂ ਪਹਿਲਾਂ ਮੇਰੀਆਂ ਦੋ ਸਿਸਟਰ ਸੀ ਜਿਨ੍ਹਾਂ ਨੇ ਪਹਿਲਾਂ ਜੌਬ ਕੀਤੀ ਹੈ ਬੀਐਸ ਬੀਐਸਐਫ ਵਿੱਚ, ਤੇ ਅੱਜ ਤੀਸਰੀ ਲੜਕੀ ਮੈਂ ਆ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਆਈ ਹਾਂ। ਮੈਂ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਬਾਰਾਂ ਸਾਲ ਬਾਅਦ ਇੰਨੇ ਕੁ ਮੇਰੇ ਸੁਪਨੇ ਪੂਰੇ ਕਰ ਦਿੱਤੇ ਕਿ ਮੈਂ ਅੱਜ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਹਰ ਕਿਸੇ ਨੂੰ ਇੰਨੇ ਹੀ ਵਧੀਆ ਫਾਦਰ ਔਰ ਪਤੀ ਮਿਲਣ ਕਿ ਸਾਰੀਆਂ ਲੜਕੀਆਂ ਆਪਣੇ ਆਪਣੇ ਸੁਪਨੇ ਪੂਰੇ ਕਰ ਸਕਣ ਜੀ।
ਤੁਹਾਡੀਆਂ ਤੁਹਾਡੀਆਂ ਦੋ ਭੈਣਾਂ ਬੀਐਸਐਫ ਚ ਨੇ?
ਧੰਨਵਾਦ। ਹਾਂਜੀ ਸਰ।
ਕਿੱਥੇ?
ਸਰ, ਉਹਨਾਂ ਦੀ ਡਿਊਟੀ ਮੇਘਾਲਿਆ ਹੈ ਜੀ।
ਅੱਛਾ, ਮੇਘਾਲਿਆ ਚ।
ਹਾਂਜੀ ਹਾਂਜੀ, ਪਹਿਲੇ ਇੱਥੇ ਅੰਮ੍ਰਿਤਸਰ 'ਚ ਰਹਿ ਕੇ ਗਏ ਆ, ਹੁਣ ਛੇ ਮਹੀਨੇ ਹੋ ਗਏ ਉਹ ਮੇਘਾਲਿਆ ਉਹਨਾਂ ਦੀ ਟ੍ਰਾਂਸਫਰ ਹੋ ਗਈ ਆ।
ਵਾਹ, Gurdas Maan ਵੀ ਪਹਿਲਾਂ ਬਿਜਲੀ ਬੋਰਡ ਦੇ ਕਰਮਚਾਰੀ ਸੀ। ਕੀ ਪਤਾ ਹੋਰ Gurdas Maan ਮਿਲ ਜਾਣ ਆਪਾਂ ਨੂੰ।
ਅੱਜ ਮੇਰੇ ਪਾਪਾ ਦਾ ਬਹੁਤ ਹੀ ਵੱਡਾ ਸੁਪਨਾ ਪੂਰਾ ਹੋਇਆ ਹੈ ਤੇ ਮੈਂ ਆਪਣੇ ਪਾਪਾ ਨੂੰ, ਪਿਤਾ ਜੀ ਨੂੰ ਘਰੇ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜੁਆਇਨਿੰਗ ਲੈਟਰ ਲੈਣ ਚੱਲਿਆ।
ਜੀ। ਕੀ ਗੱਲ, ਯਕੀਨ ਨਹੀਂ ਸੀ?
ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ ਚਾਰ ਬੇਟੀਆਂ ਹੈ, ਠੀਕ ਹੈ। ਉਹਨਾਂ ਦੇ ਵਿੱਚੋਂ ਅਸੀਂ ਤਿੰਨ ਭੈਣਾਂ ਅੱਜ ਜੌਬ ਕਰ ਰਹੀਆਂ ਤੇ ਅੱਜ ਤੀਸਰੀ ਬੇਟੀ ਮੈਂ ਹਾਂ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ। ਆਪਣੇ ਪਤੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਬਾਰਾਂ ਸਾਲ ਬਾਅਦ ਇੰਨੇ ਕੁ ਮੇਰੇ ਸੁਪਨੇ ਪੂਰੇ ਕਰ ਦਿੱਤੇ ਕਿ ਮੈਂ ਅੱਜ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਉਹਨਾਂ ਨੇ ਦੱਸਿਆ ਸੀ ਸਰ ਵੀ ਤੁਸੀਂ ਬਹੁਤ ਗਰੀਬੀ ਦੇਖੀ ਆ, ਵੀ ਚੱਪਲਾਂ ਤੁਸੀਂ।
ਸੇਮ ਹੀ ਹੈ ਜਿਹੜਾ ਤੇਰਾ ਕੰਮ ਹੈ। ਦਸਵੀਂ ਸਕੂਲ ਸਰਕਾਰੀ ਸਕੂਲ ਚ ਤੈਨੂੰ ਤਾਂ ਫਿਰ ਵੀ ਮੈਰੀਟੋਰੀਅਸ ਮਿਲ ਗਿਆ ਸੀ, ਤੇ ਗਿਆਰਵੀਂ ਬਾਰ੍ਹਵੀਂ ਕਾਲਜ ਚ ਸੁਨਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ।
ਹਾਂਜੀ ਸਰ। ਯੈਸ ਸਰ। ਹਾਂਜੀ ਸਰ, ਸਾਢੇ ਤਿੰਨ ਸੌ ਚੋਂ ਇਕੱਲੇ ਮੈਰੀਟੋਰੀਅਸ ਸਕੂਲ ਚੋਂ ਹੀ ਚਾਲੀ ਪੰਜਾਹ ਬੱਚੇ ਮੈਰਿਟ 'ਚ ਆ ਜਾਂਦੇ ਜੀ, ਤੇ ਇਸ ਕਰਕੇ ਉਹ ਟੀਚਰ ਹਜੇ ਵੀ ਆਪਣੇ ਰੈਗੂਲਰ ਹੋਣ ਲਈ ਸੰਘਰਸ਼ ਕਰ ਰਹੇ ਨੇ।
ਹੂੰ ਇੱਕ ਪੀਸੀਐਸ ਪੀਸੀਐਲ ਵੱਲੋਂ ਨਾ, ਜਿਵੇਂ ਕਾਲਜ ਦਾ ਇੱਕ ਮੈਗਜ਼ੀਨ ਨਿਕਲਦਾ ਹੁੰਦਾ, ਉਹਦੇ ਵਿੱਚ ਕੋਈ ਵੀ ਬੰਦਾ ਆਪਣੀ ਕਵਿਤਾ, ਆਪਣਾ ਗੀਤ, ਆਪਣੀ ਕਹਾਣੀ ਜਾਂ ਆਪਣਾ ਲੇਖ ਛਾਪ ਦਿੰਦਾ। ਇਦਾਂ ਵੀ ਤੁਸੀਂ ਸ਼ੁਰੂ ਕਰ ਲਓ, ਕਿੰਨੇ ਟੈਲੈਂਟਡ ਬੰਦੇ ਜਿਹੜੇ ਨੇ ਉਹ ਤੁਹਾਡੇ ਵਿੱਚ ਭਰਤੀ ਹੋ ਰਹੇ ਨੇ। Gurdas Maan ਵੀ ਪਹਿਲਾਂ ਬਿਜਲੀ ਬੋਰਡ ਦੇ ਕਰਮਚਾਰੀ ਸੀ। ਕੀ ਪਤਾ ਹੋਰ Gurdas Maan ਮਿਲ ਜਾਣ ਆਪਾਂ ਨੂੰ, ਠੀਕ ਹੈ ਨਾ? ਸੋ ਬਹੁਤ ਵਧੀਆ ਜੀ, ਧੰਨਵਾਦ। ਬਹੁਤ ਖੁਸ਼ੀ ਹੋਈ ਅੱਜ ਮੈਨੂੰ ਮਿਲ ਕੇ ਤੁਹਾਨੂੰ।
ਨਵੀਂ ਸ਼ੁਰੂਆਤ ਤੁਹਾਡੇ ਵਾਸਤੇ ਸੀਐਮ ਸਾਹਿਬ ਨੇ ਤੁਹਾਡਾ ਟੈਲੈਂਟ ਵੇਖ ਕੇ ਕਰਤੀ।
ਹੋਰ ਹੋਰ ਕੋਈ ਬੋਲਣਾ ਚਾਹੁੰਦਾ? ਉਹ ਉਧਰ ਹੱਥ ਖੜੇ, ਥੋੜਾ ਜਿਹਾ ਹੌਸਲਾ ਹੌਸਲਾ ਵੱਧ ਗਿਆ ਹੁਣ, ਹੌਸਲਾ ਵੱਧ ਗਿਆ।
ਹੋਰ ਕੋਈ ਬੱਚਾ? ਹੌਸਲਾ ਵੱਧ ਗਿਆ।
<laughs> ਵਧੀਆ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਸਤਿ ਸ਼੍ਰੀ ਅਕਾਲ।
ਸਰ ਸਤਿ ਸ਼੍ਰੀ ਅਕਾਲ ਜੀ। ਸਰ ਮੈਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਨਈਆਂ ਵਾਲਾ ਤੋਂ ਆਇਆ ਹਾਂ ਤੇ ਅੱਜ ਮੇਰੇ ਪਾਪਾ ਦਾ ਬਹੁਤ ਹੀ ਵੱਡਾ ਸੁਪਨਾ ਪੂਰਾ ਹੋਇਆ ਹੈ ਤੇ ਮੈਂ ਆਪਣੇ ਪਾਪਾ ਨੂੰ, ਪਿਤਾ ਜੀ ਨੂੰ ਘਰੇ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜੁਆਇਨਿੰਗ ਲੈਟਰ ਲੈਣ ਚੱਲਿਆ,
ਹੂੰ ਹੂੰ ਜੀ। ਕੀ ਗੱਲ, ਯਕੀਨ ਨਹੀਂ ਸੀ? ਦੱਸ ਕੇ ਕਿਉਂ ਨਹੀਂ ਆਇਆ?
ਕਿਉਂਕਿ ਸਿੱਧਾ ਘਰੇ ਜਾ ਕੇ ਸਰਪ੍ਰਾਈਜ਼ ਦੇਣਾ ਸਰ ਉਹਨਾਂ ਨੂੰ।
ਅੱਛਾ, ਸਰਪ੍ਰਾਈਜ਼ ਦੇਣਾ। ਅੱਛਾ,
ਹਾਂਜੀ, ਬਾਕੀ ਸਾਰੇ ਘਰੇ ਨੂੰ ਪਤਾ ਜੀ, ਮੰਮੀ ਨੂੰ ਵੀ ਪਤਾ, ਭੈਣ ਨੂੰ ਵੀ ਪਤਾ ਜੀ।
ਉਹਨਾਂ ਨੇ ਦੱਸਤਾ ਹੋਣਾ ਪੱਕਾ।
ਨਹੀਂ ਸਰ, ਹਜੇ ਨਹੀਂ ਦੱਸਿਆ।
ਨਹੀਂ, ਹੁਣ ਟੀਵੀ ਤੇ ਪਤਾ ਲੱਗ ਜਾਊਗਾ।
ਹਾਂਜੀ ਸਰ।
ਸਰਪ੍ਰਾਈਜ਼ ਤਾਂ ਤੇਰਾ ਖਤਮ ਹੋ ਜੂ ਤੇਰੇ ਜਾਂਦੇ ਤੱਕ।
ਹਾਂਜੀ ਸਰ। ਸਰ ਮੈਂ ਪਹਿਲੀ ਤੋਂ ਲੈ ਕੇ ਬੀਕਾਮ ਤੱਕ ਦੀ ਪੜ੍ਹਾਈ ਮੈਂ ਸਰਕਾਰੀ ਅਦਾਰਿਆਂ 'ਚ ਕੀਤੀ ਹੈ। ਪਿੰਡ ਦਸਵੀਂ ਤੱਕ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਿਆ ਗਾ।
ਹੂੰ
ਪਲੱਸ ਵਨ ਪਲੱਸ ਟੂ ਮੈਂ ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਕੀਤੀ ਹੈ, ਜੋ ਪੰਜਾਬ ਸਰਕਾਰੀ ਚਲਾ ਰਹੀ ਹੈ, ਬਹੁਤ ਵਧੀਆ।
ਹੂੰ
ਤੇ ਜਿਹੜੀ ਮੈਂ ਬੀਕਾਮ ਕੀਤੀ ਸਰ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਤੋਂ ਕੀਤੀ ਹੈ। ਉੱਥੇ ਸਾਡੇ ਕਮਰਸ ਦੇ ਪ੍ਰੋਫੈਸਰ ਸੀਗੇ ਐਚਓਡੀ Rashpal Singh Sidhu sir.
ਹੂੰ
Sir ਉਹਨਾਂ ਨੇ ਦੋ ਹਜ਼ਾਰ ਬਾਈ ਚ ਸਾਨੂੰ ਦੱਸਿਆ ਸੀ ਜਨਵਰੀ ਫਰਵਰੀ ਚ ਕਿ ਮੈਂ ਸ਼੍ਰੀ ਮੁੱਖ ਮੰਤਰੀ ਜੀ ਦਾ ਵੀ ਟੀਚਰ ਰਿਹਾਂਗਾ।
ਪੰਜਾਬੀ ਵਾਲੇ
ਨਹੀਂ ਸਰ, ਕਮਰਸ ਦੇ ਸਨ ਸਰ ਉਹ, ਰਸ਼ਪਾਲ ਸਿੰਘ ਸਿੱਧੂ ਸਰ।
ਕਮਰਸ ਦੇ ਕੀ ਨਾਮ ਸੀਗਾ? ਰਸ਼ਪਾਲ ਸਿੰਘ, ਸੁਨਾਮ ਕਾਲਜ ਪੜਾਉਂਦੇ
ਹਾਂਜੀ ਸਰ, ਉਹਨਾਂ ਨੇ ਦੱਸਿਆ ਸੀਗਾ ਵੀ ਔਰ ਤੁਸੀਂ ਐਮਪੀ ਸੀਗੇ ਸਰ, ਜਦੋਂ ਉਹਨਾਂ ਨੇ ਦੱਸਿਆ
ਨੇ। ਐਮਪੀ ਵੇਲੇ ਥੋੜੀ ਪੜਿਆ ਮੈਂ।
ਪਰ ਉਹ ਤੋਂ ਪਹਿਲਾਂ ਪੜ੍ਹਾਉਂਦੇ ਸੀ, ਮੈਨੂੰ ਪਤਾ ਹੈ।
ਹਾਂਜੀ, ਉਹਨਾਂ ਨੇ ਦੱਸਿਆ ਸੀ ਸਰ ਵੀ ਤੁਸੀਂ ਬਹੁਤ ਗਰੀਬੀ ਦੇਖੀ ਆ, ਵੀ ਚੱਪਲਾਂ 'ਚ ਤੁਸੀਂ।
ਸੇਮ ਹੀ ਹੈ ਜਿਹੜਾ ਤੇਰਾ ਕੰਮ ਹੈ, ਦਸਵੀਂ ਸਕੂਲ ਸਰਕਾਰੀ ਸਕੂਲ ਚ, ਤੈਨੂੰ ਤਾਂ ਫਿਰ ਵੀ ਮੈਰੀਟੋਰੀਅਸ ਮਿਲ ਗਿਆ ਸੀ, ਤੇ ਗਿਆਰਵੀਂ ਬਾਰ੍ਹਵੀਂ ਕਾਲਜ ਚ ਸੁਨਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ, ਉੱਥੇ ਉੱਥੋਂ ਹੀ ਬੀਕਾਮ ਫਿਰ।
ਹਾਂਜੀ ਹਾਂਜੀ ਸਰ। ਯੈਸ ਸਰ। ਹਾਂਜੀ ਸਰ, ਅੱਜ ਵੀ ਬਹੁਤ ਮਾਣ ਹੁੰਦਾ ਸਰ। ਹਾਂਜੀ ਸਰ, ਅੱਜ ਵੀ ਬਹੁਤ ਮਾਣ ਹੁੰਦਾ ਜਦੋਂ ਸੋਚਦੇ ਹਾਂ ਵੀ ਸਾਨੂੰ ਉਸ ਟੀਚਰਾਂ ਨੇ ਪੜ੍ਹਾਇਆ ਜਿਨ੍ਹਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਪੜ੍ਹਾਇਆ ਹੋਇਆ। ਤੇ ਇਸ ਕਰਕੇ ਸਰ ਮੇਰੀ ਇੱਕ ਬੇਨਤੀ ਹੈ ਕਿ ਮੈਂ ਮੈਰੀਟੋਰੀਅਸ ਸਕੂਲ 'ਚ ਪੜ੍ਹਿਆ ਗਾ। ਉੱਥੇ ਪੰਜਾਬ 'ਚ ਟੋਟਲ ਦਸ ਮੈਰੀਟੋਰੀਅਸ ਸਕੂਲ ਨੇ। ਦਸ ਦੇ ਵਿੱਚੋਂ ਬਾਰ੍ਹਵੀਂ 'ਚ ਪੰਤਾਲੀ ਸੌ ਬੱਚਾ ਉੱਥੋਂ ਪਾਸ ਹੁੰਦਾ ਹੈਗਾ ਤੇ ਪੂਰੇ ਪੰਜਾਬ 'ਚ ਬਾਰਾਂ ਹਜ਼ਾਰ ਲਗਭਗ ਸਰਕਾਰੀ ਸਕੂਲ ਨੇ ਪੀਐਸਈਬੀ ਦੇ ਅੰਡਰ, ਜਿਨ੍ਹਾਂ 'ਚੋਂ ਸਾਢੇ ਤਿੰਨ ਸੌ ਮੈਰਿਟ 'ਚ ਆਉਂਦੇ ਬੱਚੇ।
ਹੂੰ
ਸਾਢੇ ਤਿੰਨ ਸੌ ਚੋਂ ਇਕੱਲੇ ਮੈਰੀਟੋਰੀਅਸ ਸਕੂਲ 'ਚੋਂ ਹੀ ਚਾਲੀ ਪੰਜਾਹ ਬੱਚੇ ਮੈਰਿਟ 'ਚ ਆ ਜਾਂਦੇ ਜੀ।
ਹੂੰ
ਤੇ ਇਸ ਕਰਕੇ ਉਹ ਟੀਚਰ ਹਜੇ ਵੀ ਆਪਣੇ ਰੈਗੂਲਰ ਹੋਣ ਲਈ ਸੰਘਰਸ਼ ਕਰ ਰਹੇ ਨੇ ਤੇ ਮੇਰੀ ਇਹੀ ਬੇਨਤੀ ਹੈ ਕਿ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ ਤੇ ਇੱਕ ਕੰਪਿਊਟਰ ਟੀਚਰ ਨੇ ਸਰਕਾਰੀ ਸਕੂਲਾਂ ਦੇ ਜੀ,
ਹੂੰ ਕੋਈ ਗੱਲ ਜੀ। ਜੀ ਕੰਪਿਊਟਰ ਟੀਚਰਾਂ ਦੇ ਸਾਡੇ ਕੋਲੇ ਆਇਆ ਹੋਇਆ, ਕੋ ਪੀਆਈਐਲ ਪਈ ਹੋਈ ਹੈ, ਕੋਈ ਹਾਈ ਕੋਰਟਾਂ 'ਚ ਨੇ ਕੇਸ।
ਕਿਉਂਕਿ ਉਹਨਾਂ ਨੇ ਅੱਜ।
ਮੇਰੇ ਵੱਲੋਂ ਮੇਰੇ ਵੱਲੋਂ ਕਦੇ ਕੋਈ ਕਮੀ ਨਹੀਂ, ਕਿਉਂਕਿ ਜਿਹੜੇ ਥੱਲੋਂ ਆਏ ਹੁੰਦੇ ਨੇ ਉਹਨੂੰ ਪਤਾ ਹੁੰਦਾ ਕਿ ਟੀਚਰ ਜਿਹੜਾ ਹੈ, ਮੈਂ ਖੁਦ ਟੀਚਰ ਦਾ ਬੇਟਾ, ਕਿ ਟੀਚਰਾਂ ਦੀ ਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਨੇਸ਼ਨ ਬਿਲਡਰ। ਜੇ ਕੌਮ ਦੇ ਨਿਰਮਾਤਾ ਆਪਣੇ ਭਵਿੱਖ ਵਾਸਤੇ ਹੀ ਚਿੰਤਤ ਰਹਿਣਗੇ, ਫਿਰ ਉਹ ਲੋਕਾਂ ਦੇ ਬੱਚਿਆਂ ਦਾ ਭਵਿੱਖ ਕਿਵੇਂ ਬਣਾ ਸਕਣਗੇ?
ਹਾਂਜੀ,
ਕੋਈ ਗੱਲ ਨਹੀਂ, ਉਹਦੇ ਵਾਸਤੇ ਬੈਸਟ ਐਫਰਟਸ ਕਰ ਰਹੇ ਹਾਂ ਅਸੀਂ।
ਸਭ ਤੋਂ ਇੱਥੇ ਮੈਂ ਅੱਜ ਇਸ ਕਰਕੇ ਖੜਾ ਹਾਂ, ਸਭ ਤੋਂ ਪਹਿਲਾਂ ਮੇਰੇ ਮਾਤਾ ਪਿਤਾ ਦਾ ਧੰਨਵਾਦ ਜੀ, ਉਸ ਤੋਂ ਬਾਅਦ ਮੇਰੇ ਜਿਹੜੇ ਟੀਚਰ ਸੀਗੇ ਉਹਨਾਂ ਦਾ, ਤੇ ਤੀਜੇ ਨੰਬਰ ਤੇ ਸਰ ਤੁਹਾਡਾ। ਪਹਿਲਾਂ ਕਦੇ ਮੈਂ ਪੋਸਟਾਂ ਵੀ ਨਹੀਂ ਸੁਣੀਆਂ ਸੀ ਜਿਹੜੀਆਂ ਜਿਹੜੀਆਂ ਹੁਣ ਨਿਕਲ ਰਹੀਆਂ ਨੇ।
ਧੰਨਵਾਦ। ਅਸੀਂ ਆਪਣੇ, ਮੇਰਾ ਨਾਮ ਪੂਨਮ ਰਾਣੀ ਹੈ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਗੁਰੂ ਹਰਸਹਾਏ ਤੋਂ। ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ ਚਾਰ ਬੇਟੀਆਂ ਹੈ, ਠੀਕ ਹੈ। ਉਹਨਾਂ ਦੇ ਵਿੱਚੋਂ ਅਸੀਂ ਤਿੰਨ ਭੈਣਾਂ ਅੱਜ ਜੌਬ ਕਰ ਰਹੀਆਂ ਤੇ ਅੱਜ ਤੀਸਰੀ ਬੇਟੀ ਮੈਂ ਹਾਂ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ। ਸਰ, ਮੇਰੇ ਫਾਦਰ ਸਾਹਿਬ ਜੀ, ਸਾਡੇ ਪਿੰਡ ਵਿੱਚ ਅਸੀਂ ਸਭ ਤੋਂ ਪਹਿਲਾਂ ਮੇਰੀਆਂ ਦੋ ਸਿਸਟਰ ਸੀ ਜਿਨ੍ਹਾਂ ਨੇ ਪਹਿਲਾਂ ਜੌਬ ਕੀਤੀ ਹੈ ਬੀਐਸ ਬੀਐਸਐਫ ਵਿੱਚ, ਤੇ ਅੱਜ ਤੀਸਰੀ ਲੜਕੀ ਮੈਂ ਆ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਆਈ ਹਾਂ। ਮੈਂ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਬਾਰਾਂ ਸਾਲ ਬਾਅਦ ਇੰਨੇ ਕੁ ਮੇਰੇ ਸੁਪਨੇ ਪੂਰੇ ਕਰ ਦਿੱਤੇ ਕਿ ਮੈਂ ਅੱਜ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਹਰ ਕਿਸੇ ਨੂੰ ਇੰਨੇ ਹੀ ਵਧੀਆ ਫਾਦਰ ਔਰ ਪਤੀ ਮਿਲਣ ਕਿ ਸਾਰੀਆਂ ਲੜਕੀਆਂ ਆਪਣੇ ਆਪਣੇ ਸੁਪਨੇ ਪੂਰੇ ਕਰ ਸਕਣ ਜੀ।
ਤੁਹਾਡੀਆਂ ਤੁਹਾਡੀਆਂ ਦੋ ਭੈਣਾਂ ਬੀਐਸਐਫ ਚ ਨੇ?
ਧੰਨਵਾਦ। ਹਾਂਜੀ ਸਰ।
ਕਿੱਥੇ?
ਸਰ, ਉਹਨਾਂ ਦੀ ਡਿਊਟੀ ਮੇਘਾਲਿਆ ਹੈ ਜੀ।
ਅੱਛਾ, ਮੇਘਾਲਿਆ ਚ।
ਹਾਂਜੀ ਹਾਂਜੀ, ਪਹਿਲੇ ਇੱਥੇ ਅੰਮ੍ਰਿਤਸਰ 'ਚ ਰਹਿ ਕੇ ਗਏ ਆ, ਹੁਣ ਛੇ ਮਹੀਨੇ ਹੋ ਗਏ ਉਹ ਮੇਘਾਲਿਆ ਉਹਨਾਂ ਦੀ ਟ੍ਰਾਂਸਫਰ ਹੋ ਗਈ ਆ।
ਵਾਹ, Gurdas Maan ਵੀ ਪਹਿਲਾਂ ਬਿਜਲੀ ਬੋਰਡ ਦੇ ਕਰਮਚਾਰੀ ਸੀ, ਕੀ ਪਤਾ ਹੋਰ Gurdas Maan ਮਿਲ ਜਾਣ ਆਪਾਂ ਨੂੰ।
ਅੱਜ ਮੇਰੇ ਪਾਪਾ ਦਾ ਬਹੁਤ ਹੀ ਵੱਡਾ ਸੁਪਨਾ ਪੂਰਾ ਹੋਇਆ ਹੈ ਤੇ ਮੈਂ ਆਪਣੇ ਪਾਪਾ ਨੂੰ, ਪਿਤਾ ਜੀ ਨੂੰ ਘਰੇ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜੁਆਇਨਿੰਗ ਲੈਟਰ ਲੈਣ ਚੱਲਿਆ।
ਜੀ। ਕੀ ਗੱਲ, ਯਕੀਨ ਨਹੀਂ ਸੀ?
ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ ਚਾਰ ਬੇਟੀਆਂ ਹੈ, ਠੀਕ ਹੈ। ਉਹਨਾਂ ਦੇ ਵਿੱਚੋਂ ਅਸੀਂ ਤਿੰਨ ਭੈਣਾਂ ਅੱਜ ਜੌਬ ਕਰ ਰਹੀਆਂ ਤੇ ਅੱਜ ਤੀਸਰੀ ਬੇਟੀ ਮੈਂ ਹਾਂ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ। ਆਪਣੇ ਪਤੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਬਾਰਾਂ ਸਾਲ ਬਾਅਦ ਇੰਨੇ ਕੁ ਮੇਰੇ ਸੁਪਨੇ ਪੂਰੇ ਕਰ ਦਿੱਤੇ ਕਿ ਮੈਂ ਅੱਜ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਉਹਨਾਂ ਨੇ ਦੱਸਿਆ ਸੀ ਸਰ ਵੀ ਤੁਸੀਂ ਬਹੁਤ ਗਰੀਬੀ ਦੇਖੀ ਆ ਵੀ ਚੱਪਲਾਂ 'ਚ ਤੁਸੀਂ।
ਸੇਮ ਹੀ ਹੈ ਜਿਹੜਾ ਤੇਰਾ ਕੰਮ ਹੈ, ਦਸਵੀਂ ਸਕੂਲ ਸਰਕਾਰੀ ਸਕੂਲ ਚ ਤੈਨੂੰ ਤਾਂ ਫਿਰ ਵੀ ਮੈਰੀਟੋਰੀਅਸ ਮਿਲ ਗਿਆ ਸੀ, ਤੇ ਗਿਆਰਵੀਂ ਬਾਰ੍ਹਵੀਂ ਕਾਲਜ ਚ ਸੁਨਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ।
ਹਾਂਜੀ ਸਰ। ਯੈਸ ਸਰ। ਹਾਂਜੀ ਸਰ, ਸਾਢੇ ਤਿੰਨ ਸੌ ਚੋਂ ਇਕੱਲੇ ਮੈਰੀਟੋਰੀਅਸ ਸਕੂਲ ਚੋਂ ਹੀ ਚਾਲੀ ਪੰਜਾਹ ਬੱਚੇ ਮੈਰਿਟ 'ਚ ਆ ਜਾਂਦੇ ਜੀ, ਤੇ ਇਸ ਕਰਕੇ ਉਹ ਟੀਚਰ ਹਜੇ ਵੀ ਆਪਣੇ ਰੈਗੂਲਰ ਹੋਣ ਲਈ ਸੰਘਰਸ਼ ਕਰ ਰਹੇ ਨੇ।
ਹੂੰ ਇੱਕ ਪੀਸੀਐਸ ਪੀਸੀਐਲ ਵੱਲੋਂ ਨਾ, ਜਿਵੇਂ ਕਾਲਜ ਦਾ ਇੱਕ ਮੈਗਜ਼ੀਨ ਨਿਕਲਦਾ ਹੁੰਦਾ, ਉਹਦੇ ਵਿੱਚ ਕੋਈ ਵੀ ਬੰਦਾ ਆਪਣੀ ਕਵਿਤਾ, ਆਪਣਾ ਗੀਤ, ਆਪਣੀ ਕਹਾਣੀ ਜਾਂ ਆਪਣਾ ਲੇਖ ਛਾਪ ਦਿੰਦਾ। ਇਦਾਂ ਵੀ ਤੁਸੀਂ ਸ਼ੁਰੂ ਕਰ ਲਓ, ਕਿੰਨੇ ਟੈਲੈਂਟਡ ਬੰਦੇ ਜਿਹੜੇ ਨੇ ਉਹ ਤੁਹਾਡੇ ਵਿੱਚ ਭਰਤੀ ਹੋ ਰਹੇ ਨੇ। Gurdas Maan ਵੀ ਪਹਿਲਾਂ ਬਿਜਲੀ ਬੋਰਡ ਦੇ ਕਰਮਚਾਰੀ ਸੀ, ਕੀ ਪਤਾ ਹੋਰ Gurdas Maan ਮਿਲ ਜਾਣ ਆਪਾਂ ਨੂੰ, ਠੀਕ ਹੈ ਨਾ? ਸੋ ਬਹੁਤ ਵਧੀਆ ਜੀ, ਧੰਨਵਾਦ, ਬਹੁਤ ਖੁਸ਼ੀ ਹੋਈ ਅੱਜ ਮੈਨੂੰ ਮਿਲ ਕੇ ਤੁਹਾਨੂੰ।
ਨਵੀਂ ਸ਼ੁਰੂਆਤ ਤੁਹਾਡੇ ਵਾਸਤੇ ਸੀਐਮ ਸਾਹਿਬ ਨੇ ਤੁਹਾਡਾ ਟੈਲੈਂਟ ਵੇਖ ਕੇ ਕਰਤੀ।
ਹੋਰ ਹੋਰ ਕੋਈ ਬੋਲਣਾ ਚਾਹੁੰਦਾ? ਉਹ ਉਧਰ ਹੱਥ ਖੜੇ, ਥੋੜਾ ਜਿਹਾ ਹੌਸਲਾ ਹੌਸਲਾ ਵੱਧ ਗਿਆ ਹੁਣ, ਹੌਸਲਾ ਵੱਧ ਗਿਆ।
ਹੋਰ ਕੋਈ ਬੱਚਾ? ਹੌਸਲਾ ਵੱਧ ਗਿਆ।
ਵਧੀਆ ਵਧੀਆ ਵਧੀਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਸਤਿ ਸ਼੍ਰੀ ਅਕਾਲ।
ਸਰ ਸਤਿ ਸ਼੍ਰੀ ਅਕਾਲ ਜੀ। ਸਰ ਮੈਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਨਈਆਂ ਵਾਲਾ ਤੋਂ ਆਇਆ ਹਾਂ ਤੇ ਅੱਜ ਮੇਰੇ ਪਾਪਾ ਦਾ ਬਹੁਤ ਹੀ ਵੱਡਾ ਸੁਪਨਾ ਪੂਰਾ ਹੋਇਆ ਹੈ ਤੇ ਮੈਂ ਆਪਣੇ ਪਾਪਾ ਨੂੰ, ਪਿਤਾ ਜੀ ਨੂੰ ਘਰੇ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜੁਆਇਨਿੰਗ ਲੈਟਰ ਲੈਣ ਚੱਲਿਆ,
ਹੂੰ ਹੂੰ ਜੀ। ਕੀ ਗੱਲ, ਯਕੀਨ ਨਹੀਂ ਸੀ? ਦੱਸ ਕੇ ਕਿਉਂ ਨਹੀਂ ਆਇਆ?
ਕਿਉਂਕਿ ਸਿੱਧਾ ਘਰੇ ਜਾ ਕੇ ਸਰਪ੍ਰਾਈਜ਼ ਦੇਣਾ ਸਰ ਉਹਨਾਂ ਨੂੰ।
ਅੱਛਾ, ਸਰਪ੍ਰਾਈਜ਼ ਦੇਣਾ। ਅੱਛਾ,
ਹਾਂਜੀ, ਬਾਕੀ ਸਾਰੇ ਘਰੇ ਨੂੰ ਪਤਾ ਜੀ, ਮੰਮੀ ਨੂੰ ਵੀ ਪਤਾ, ਭੈਣ ਨੂੰ ਵੀ ਪਤਾ ਜੀ।
ਉਹਨਾਂ ਨੇ ਦੱਸਤਾ ਹੋਣਾ ਪੱਕਾ।
ਨਹੀਂ ਸਰ, ਹਜੇ ਨਹੀਂ ਦੱਸਿਆ।
ਨਹੀਂ, ਹੁਣ ਟੀਵੀ ਤੇ ਪਤਾ ਲੱਗ ਜਾਊਗਾ।
ਹਾਂਜੀ ਸਰ।
ਸਰਪ੍ਰਾਈਜ਼ ਤਾਂ ਤੇਰਾ ਖਤਮ ਹੋ ਜੂ ਤੇਰੇ ਜਾਂਦੇ ਤੱਕ।
ਹਾਂਜੀ ਸਰ। ਸਰ ਮੈਂ ਪਹਿਲੀ ਤੋਂ ਲੈ ਕੇ ਬੀਕਾਮ ਤੱਕ ਦੀ ਪੜ੍ਹਾਈ ਮੈਂ ਸਰਕਾਰੀ ਅਦਾਰਿਆਂ 'ਚ ਕੀਤੀ ਹੈ। ਪਿੰਡ ਦਸਵੀਂ ਤੱਕ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਿਆ ਗਾ।
ਹੂੰ
ਪਲੱਸ ਵਨ ਪਲੱਸ ਟੂ ਮੈਂ ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਕੀਤੀ ਹੈ, ਜੋ ਪੰਜਾਬ ਸਰਕਾਰੀ ਚਲਾ ਰਹੀ ਹੈ, ਬਹੁਤ ਵਧੀਆ।
ਹੂੰ
ਤੇ ਜਿਹੜੀ ਮੈਂ ਬੀਕਾਮ ਕੀਤੀ ਸਰ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਤੋਂ ਕੀਤੀ ਹੈ। ਉੱਥੇ ਸਾਡੇ ਕਮਰਸ ਦੇ ਪ੍ਰੋਫੈਸਰ ਸੀਗੇ ਐਚਓਡੀ Rashpal Singh Sidhu sir.
ਹੂੰ
Sir ਉਹਨਾਂ ਨੇ ਦੋ ਹਜ਼ਾਰ ਬਾਈ 'ਚ ਸਾਨੂੰ ਦੱਸਿਆ ਸੀ ਜਨਵਰੀ ਫਰਵਰੀ 'ਚ ਕਿ ਮੈਂ ਸ਼੍ਰੀ ਮੁੱਖ ਮੰਤਰੀ ਜੀ ਦਾ ਵੀ ਟੀਚਰ ਰਿਹਾਗਾ।
ਪੰਜਾਬੀ ਵਾਲੇ
ਨਹੀਂ ਸਰ, ਕਮਰਸ ਦੇ ਸਨ ਸਰ ਉਹ, ਰਸ਼ਪਾਲ ਸਿੰਘ ਸਿੱਧੂ ਸਰ।
ਕਮਰਸ ਦੇ ਕੀ ਨਾਮ ਸੀਗਾ? ਰਸ਼ਪਾਲ ਸਿੰਘ, ਸੁਨਾਮ ਕਾਲਜ ਪੜਾਉਂਦੇ
ਹਾਂਜੀ ਸਰ, ਉਹਨਾਂ ਨੇ ਦੱਸਿਆ ਸੀਗਾ ਵੀ ਔਰ ਤੁਸੀਂ ਐਮਪੀ ਸੀਗੇ ਸਰ, ਜਦੋਂ ਉਹਨਾਂ ਨੇ ਦੱਸਿਆ
ਨੇ। ਐਮਪੀ ਵੇਲੇ ਥੋੜੀ ਪੜਿਆ ਮੈਂ।
ਪਰ ਉਹ ਤੋਂ ਪਹਿਲਾਂ ਪੜਾਉਂਦੇ ਸੀ, ਮੈਨੂੰ ਪਤਾ ਹੈ।
ਹਾਂਜੀ, ਉਹਨਾਂ ਨੇ ਦੱਸਿਆ ਸੀ ਸਰ ਵੀ ਤੁਸੀਂ ਬਹੁਤ ਗਰੀਬੀ ਦੇਖੀ ਆ, ਵੀ ਚੱਪਲਾਂ 'ਚ ਤੁਸੀਂ।
ਸੇਮ ਹੀ ਹੈ ਜਿਹੜਾ ਤੇਰਾ ਕੰਮ ਹੈ, ਦਸਵੀਂ ਸਕੂਲ ਸਰਕਾਰੀ ਸਕੂਲ ਚ, ਤੈਨੂੰ ਤਾਂ ਫਿਰ ਵੀ ਮੈਰੀਟੋਰੀਅਸ ਮਿਲ ਗਿਆ ਸੀ, ਤੇ ਗਿਆਰਵੀਂ ਬਾਰ੍ਹਵੀਂ ਕਾਲਜ ਚ ਸੁਨਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ, ਉੱਥੇ ਉੱਥੋਂ ਹੀ ਬੀਕਾਮ ਫਿਰ।
ਹਾਂ ਹਾਂਜੀ ਸਰ। ਯੈਸ ਸਰ। ਹਾਂਜੀ ਸਰ, ਅੱਜ ਵੀ ਬਹੁਤ ਮਾਣ ਹੁੰਦਾ ਸਰ। ਹਾਂਜੀ ਸਰ, ਅੱਜ ਵੀ ਬਹੁਤ ਮਾਣ ਹੁੰਦਾ ਜਦੋਂ ਸੋਚਦੇ ਹਾਂ ਵੀ ਸਾਨੂੰ ਉਸ ਟੀਚਰਾਂ ਨੇ ਪੜ੍ਹਾਇਆ ਜਿਨ੍ਹਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਪੜ੍ਹਾਇਆ ਹੋਇਆ। ਤੇ ਇਸ ਕਰਕੇ ਸਰ ਮੇਰੀ ਇੱਕ ਬੇਨਤੀ ਹੈ ਕਿ ਮੈਂ ਮੈਰੀਟੋਰੀਅਸ ਸਕੂਲ 'ਚ ਪੜ੍ਹਿਆ ਗਾ। ਉੱਥੇ ਪੰਜਾਬ 'ਚ ਟੋਟਲ ਦਸ ਮੈਰੀਟੋਰੀਅਸ ਸਕੂਲ ਨੇ। ਦਸ ਦੇ ਵਿੱਚੋਂ ਬਾਰ੍ਹਵੀਂ 'ਚ ਪੰਤਾਲੀ ਸੌ ਬੱਚਾ ਉੱਥੋਂ ਪਾਸ ਹੁੰਦਾ ਗਾ, ਤੇ ਪੂਰੇ ਪੰਜਾਬ 'ਚ ਬਾਰਾਂ ਹਜ਼ਾਰ ਲਗਭਗ ਸਰਕਾਰੀ ਸਕੂਲ ਨੇ ਪੀਐਸਈਬੀ ਦੇ ਅੰਡਰ, ਜਿਨ੍ਹਾਂ 'ਚੋਂ ਸਾਢੇ ਤਿੰਨ ਸੌ ਮੈਰਿਟ 'ਚ ਆਉਂਦੇ ਬੱਚੇ।
ਹੂੰ
ਸਾਢੇ ਤਿੰਨ ਸੌ ਚੋਂ ਇਕੱਲੇ ਮੈਰੀਟੋਰੀਅਸ ਸਕੂਲ 'ਚੋਂ ਹੀ ਚਾਲੀ ਪੰਜਾਹ ਬੱਚੇ ਮੈਰਿਟ 'ਚ ਆ ਜਾਂਦੇ ਜੀ।
ਹੂੰ
ਤੇ ਇਸ ਕਰਕੇ ਉਹ ਟੀਚਰ ਹਜੇ ਵੀ ਆਪਣੇ ਰੈਗੂਲਰ ਹੋਣ ਲਈ ਸੰਘਰਸ਼ ਕਰ ਰਹੇ ਨੇ, ਤੇ ਮੇਰੀ ਇਹੀ ਬੇਨਤੀ ਹੈ ਕਿ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ ਤੇ ਇੱਕ ਕੰਪਿਊਟਰ ਟੀਚਰ ਨੇ ਸਰਕਾਰੀ ਸਕੂਲਾਂ ਦੇ ਜੀ,
ਹੂੰ ਕੋਈ ਗੱਲ ਜੀ। ਜੀ ਕੰਪਿਊਟਰ ਟੀਚਰਾਂ ਦੇ ਸਾਡੇ ਕੋਲੇ ਆਇਆ ਹੋਇਆ, ਕੋਈ ਪੀਆਈਐਲ ਪਈ ਹੋਈ ਹੈ, ਕੋਈ ਹਾਈ ਕੋਰਟਾਂ 'ਚ ਨੇ ਕੇਸ।
ਕਿਉਂਕਿ ਉਹਨਾਂ ਨੇ ਅੱਜ।
ਮੇਰੇ ਵੱਲੋਂ ਮੇਰੇ ਵੱਲੋਂ ਕਦੇ ਕੋਈ ਕਮੀ ਨਹੀਂ, ਕਿਉਂਕਿ ਜਿਹੜੇ ਥੱਲੋਂ ਆਏ ਹੁੰਦੇ ਨੇ ਉਹਨੂੰ ਪਤਾ ਹੁੰਦਾ ਕਿ ਟੀਚਰ ਜਿਹੜਾ ਹੈ, ਮੈਂ ਖੁਦ ਟੀਚਰ ਦਾ ਬੇਟਾ, ਕਿ ਟੀਚਰਾਂ ਦੀ ਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਨੇਸ਼ਨ ਬਿਲਡਰ। ਜੇ ਕੌਮ ਦੇ ਨਿਰਮਾਤਾ ਆਪਣੇ ਭਵਿੱਖ ਵਾਸਤੇ ਹੀ ਚਿੰਤਤ ਰਹਿਣਗੇ, ਫਿਰ ਉਹ ਲੋਕਾਂ ਦੇ ਬੱਚਿਆਂ ਦਾ ਭਵਿੱਖ ਕਿਵੇਂ ਬਣਾ ਸਕਣਗੇ?
ਹਾਂਜੀ,
ਕੋਈ ਗੱਲ ਨਹੀਂ, ਉਹਦੇ ਵਾਸਤੇ ਬੈਸਟ ਐਫਰਟਸ ਕਰ ਰਹੇ ਹਾਂ ਅਸੀਂ।
ਸਭ ਤੋਂ ਇੱਥੇ ਮੈਂ ਅੱਜ ਇਸ ਕਰਕੇ ਖੜਾ ਹਾਂ, ਸਭ ਤੋਂ ਪਹਿਲਾਂ ਮੇਰੇ ਮਾਤਾ ਪਿਤਾ ਦਾ ਧੰਨਵਾਦ ਜੀ, ਉਸ ਤੋਂ ਬਾਅਦ ਮੇਰੇ ਜਿਹੜੇ ਟੀਚਰ ਸੀਗੇ ਉਹਨਾਂ ਦਾ, ਤੇ ਤੀਜੇ ਨੰਬਰ ਤੇ ਸਰ ਤੁਹਾਡਾ। ਪਹਿਲਾਂ ਕਦੇ ਮੈਂ ਪੋਸਟਾਂ ਵੀ ਨਹੀਂ ਸੁਣੀਆਂ ਸੀ ਜਿਹੜੀਆਂ ਜਿਹੜੀਆਂ ਹੁਣ ਨਿਕਲ ਰਹੀਆਂ ਨੇ।
ਧੰਨਵਾਦ। ਅਸੀਂ ਆਪਣੇ, ਮੇਰਾ ਨਾਮ ਪੂਨਮ ਰਾਣੀ ਹੈ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਗੁਰੂ ਹਰਸਹਾਏ ਤੋਂ। ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ ਚਾਰ ਬੇਟੀਆਂ ਹੈ, ਠੀਕ ਹੈ, ਉਹਨਾਂ ਦੇ ਵਿੱਚੋਂ ਅਸੀਂ ਤਿੰਨ ਭੈਣਾਂ ਅੱਜ ਜੌਬ ਕਰ ਰਹੀਆਂ ਤੇ ਅੱਜ ਤੀਸਰੀ ਬੇਟੀ ਮੈਂ ਹਾਂ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ। ਸਰ, ਮੇਰੇ ਫਾਦਰ ਸਾਹਿਬ ਜੀ, ਸਾਡੇ ਪਿੰਡ ਵਿੱਚ ਅਸੀਂ ਸਭ ਤੋਂ ਪਹਿਲਾਂ ਮੇਰੀਆਂ ਦੋ ਸਿਸਟਰ ਸੀ ਜਿਨ੍ਹਾਂ ਨੇ ਪਹਿਲਾਂ ਜੌਬ ਕੀਤੀ ਹੈ ਬੀਐਸ ਬੀਐਸਐਫ ਵਿੱਚ, ਤੇ ਅੱਜ ਤੀਸਰੀ ਲੜਕੀ ਮੈਂ ਆ ਜੋ ਪੀਐਸਪੀਸੀਐਲ ਵਿੱਚ ਨਿਯੁਕਤੀ ਪੱਤਰ ਲੈਣ ਆਈ ਹਾਂ। ਮੈਂ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਬਾਰਾਂ ਸਾਲ ਬਾਅਦ ਇੰਨੇ ਕੁ ਮੇਰੇ ਸੁਪਨੇ ਪੂਰੇ ਕਰ ਦਿੱਤੇ ਕਿ ਮੈਂ ਅੱਜ ਆਪਣੇ ਫਾਦਰ ਸਾਹਿਬ ਅਤੇ ਆਪਣੇ ਪਤੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਹਰ ਕਿਸੇ ਨੂੰ ਇੰਨੇ ਹੀ ਵਧੀਆ ਫਾਦਰ ਔਰ ਪਤੀ ਮਿਲਣ ਕਿ ਸਾਰੀਆਂ ਲੜਕੀਆਂ ਆਪਣੇ ਆਪਣੇ ਸੁਪਨੇ ਪੂਰੇ ਕਰ ਸਕਣ ਜੀ।
ਤੁਹਾਡੀਆਂ ਤੁਹਾਡੀਆਂ ਦੋ ਭੈਣਾਂ ਬੀਐਸਐਫ ਚ ਨੇ?
ਧੰਨਵਾਦ। ਹਾਂਜੀ ਸਰ।
ਕਿੱਥੇ?
ਸਰ, ਉਹਨਾਂ ਦੀ ਡਿਊਟੀ ਮੇਘਾਲਿਆ ਹੈ ਜੀ।
ਅੱਛਾ, ਮੇਘਾਲਿਆ ਚ।
ਹਾਂਜੀ ਹਾਂਜੀ, ਪਹਿਲੇ ਇੱਥੇ ਅੰਮ੍ਰਿਤਸਰ 'ਚ ਰਹਿ ਕੇ ਗਏ ਆ, ਹੁਣ ਛੇ ਮਹੀਨੇ ਹੋ ਗਏ ਉਹ ਮੇਘਾਲਿਆ ਉਹਨਾਂ ਦੀ ਟ੍ਰਾਂਸਫਰ ਹੋ ਗਈ ਆ।
ਵਾਹ। Gurdas Maan ਵੀ ਪਹਿਲਾਂ ਬਿਜਲੀ ਬੋਰਡ ਦੇ ਕਰਮਚਾਰੀ ਸੀ, ਕੀ ਪਤਾ ਹੋਰ Gurdas Maan ਮਿਲ ਜਾਣ ਆਪਾਂ ਨੂੰ।
ਅੱਜ ਮੇਰੇ ਪਾਪਾ ਦਾ ਬਹੁਤ ਹੀ ਵੱਡਾ ਸੁਪਨਾ ਪੂਰਾ ਹੋਇਆ ਹੈ, ਤੇ ਮੈਂ ਆਪਣੇ ਪਾਪਾ ਨੂੰ, ਪਿਤਾ ਜੀ ਨੂੰ ਘਰੇ ਦੱਸ ਕੇ ਵੀ ਨਹੀਂ ਆਇਆ ਵੀ ਮੈਂ ਜੁਆਇਨਿੰਗ ਲੈਟਰ ਲੈਣ ਚੱਲਿਆ।
ਜੀ। ਕੀ ਗੱਲ, ਯਕੀਨ ਨਹੀਂ ਸੀ?
ਸਰ, ਅਸੀਂ ਆਪਣੇ ਫਾਦਰ ਸਾਹਿਬ ਦੇ ਘਰੇ।